ਕੀ ਨਾਮ ਜੀ?
ਮੇਰਾ ਪਰਮਪਾਲ ਸਿੰਘ ਜੀ।
ਪਰਮਪਾਲ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਚੌਦਾਂ ਸਾਲ।
ਚੌਦਾਂ ਸਾਲ ਉਮਰ ਹੈ ਤੇ ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਦ ਮਿਲੇਨੀਅਮ ਸਕੂਲ ਪੜ੍ਹਦਾ।
ਮਾਤਾ ਪਿਤਾ ਦੀ ਕਿੰਨੀ ਕੁ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ?
ਬਹੁਤ ਸਪੋਰਟ ਰਹੀ ਹੈ।
ਕਿੰਨੇ ਵਜੇ ਸਵੇਰੇ ਉੱਠਦੇ ਹੋ?
ਸਵੇਰੇ ਮੈਂ ਸਾਢੇ ਚਾਰ ਉੱਠਦਾ ਹਾਂ, ਸਾਢੇ ਚਾਰ ਪੰਜ।
ਸੋ ਫਿਰ ਕਿਹਦੇ ਵੱਲ ਵੇਖ ਕੇ ਤੁਸੀਂ ਅੱਗੇ ਵਧੇ ਹੋ ਤੇ ਕੀ ਬਣਨਾ ਚਾਹੁੰਦੇ ਹੋ?
ਮੈਂ ਅਰਸ਼ਦੀਪ ਵੱਲ ਦੇ ਸਿੱਖਣਾ ਕ੍ਰਿਕਟ ਸਟਾਰਟ ਦਿੱਤੀ ਹੈ।
ਜੀ।
ਮੈਂ ਹੁਣ ਬਹੁਤ ਅੱਗੇ ਜਾਣਾ ਚਾਹੁੰਦਾ, ਨੈਸ਼ਨਲ ਇੰਟਰਨੈਸ਼ਨਲ ਖੇਡਣਾ ਚਾਹੁੰਦਾ।
ਜੀ, ਸੋ ਅੱਗੇ ਕਿੱਥੇ ਕਿੱਥੇ ਖੇਡ ਕੇ ਆਇਆ ਪਰਮਪਾਲ? ਕਿਉਂਕਿ ਦਾ ਮਿਲੇਨੀਅਮ ਸਕੂਲ ਪੜ੍ਹਦੇ ਹੋ, ਕਹਿੰਦੇ ਨੇ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤੇ ਜਾਂ ਗੁਰੂ ਦਾ ਆਸ਼ੀਰਵਾਦ ਹੋਵੇ ਤੇ ਚੇਲਾ ਕਿਤੇ ਨਾ ਕਿਤੇ ਪਹੁੰਚਦਾ। ਤੁਸੀਂ ਪਹਿਲਾਂ ਕਿੱਥੇ ਕਿੱਥੇ ਖੇਡੇ ਹੋ ਤੇ ਹੁਣ ਕਿੱਥੇ ਖੇਡਣ ਜਾ ਰਹੇ ਹੋ?
ਇਹ ਮੇਰਾ ਫਸਟ ਟਾਈਮ ਹੈ ਇੱਥੇ। ਮੇਰੇ ਪੇਰੈਂਟਸ ਤੇ ਕੋਚ ਸਾਹਿਬ ਦੀ ਬਹੁਤ ਅਹ, ਬਹੁਤ ਹੱਥ, ਬਹੁਤ ਵੱਡਾ ਹੱਥ ਹੈ ਉਹਨਾਂ ਪਿੱਛੇ।
ਜੀ।
ਤੇ ਸਤਵੰਤ ਸਿੰਘ ਬਾਜਵਾ ਤੇ ਮੇਰੇ ਪੇਰੈਂਟਸ ਖਾਸ ਕਰ ਪਾਪਾ ਨੇ ਬਹੁਤ ਸਾਥ ਦਿੱਤਾ ਹੈ। ਸਤਵੰਤ ਸਰ ਮੈਨੂੰ ਪੰਜ ਵਜੇ ਮੇਰੇ ਆਪ ਫੋਨ ਕਰਦੇ ਸੀ ਤੇ ਆਇਆ ਪ੍ਰੈਕਟਿਸ 'ਤੇ, ਪ੍ਰੈਕਟਿਸ ਕਰਨੀ ਆ।
ਹੂੰ।
ਉਹਨਾਂ ਸਟਾਈਲਡ ਅਕੈਡਮੀ ਹੈ ਮਿਸ਼ਰਪੁਰੇ।
ਹੂੰ।
ਉਹਨਾਂ ਫਸਟ ਪੋਸਟ ਜਿਹੜਾ ਉਹਨਾਂ ਨੇ ਮੈਨੂੰ ਬਹੁਤ ਪ੍ਰੈ- ਦਿੱਤਾ, ਮੈਨੂੰ ਸਾਥ ਦਿੱਤਾ।
ਜੀ, ਅਰਸ਼ਦੀਪ ਨੇ ਵੀ ਮੱਲਾਂ ਮਾਰੀਆਂ ਕ੍ਰਿਕਟ ਦੇ ਵਿੱਚ, ਟੀਮ ਦੇ ਵਿੱਚ ਉਹਦਾ ਨਾਮ ਮੰਨਿਆ ਗਿਆ ਸਿੰਘ is king, ਤੇ ਸਿੰਘ is king ਇੱਕ ਹੋਰ ਤਿਆਰ ਹੋ ਗਿਆ ਜ਼ਿਲ੍ਹਾ ਗੁਰਦਾਸਪੁਰ ਦਾ, ਜਿੱਦਾਂ ਕਿ ਤੁਸੀਂ ਹੋ। ਕੀ ਕਹਿਣਾ ਚਾਹੁੰਦੇ ਹੋ? ਉਹਨੇ ਵੀ ਬੜੀਆਂ ਮੱਲਾਂ ਮਾਰੀਆਂ, ਉਹਦੇ ਵੱਲ ਵੇਖ ਕੇ ਫਿਰ ਕਿੱਥੋਂ ਤੱਕ ਖੇਡਣਾ ਚਾਹੁੰਦੇ ਹੋ? ਕੀ ਮਾਤਾ ਪਿਤਾ ਵਾਸਤੇ ਲਿਆਉਣਾ ਚਾਹੁੰਦੇ ਹੋ ਤੇ ਕਿੰਨੀ ਕੁ ਅਹ, ਖੁਸ਼ੀ ਹੈ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੈ। ਮੈਂ ਆਪਣੇ ਮਾਤਾ ਪਿਤਾ ਦਾ, ਕੋਚ ਸਾਹਿਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹਾਂ।
ਜੀ, ਪਰਮ ਪਰਮਪਾਲ ਅਰਸ਼ਦੀਪ ਵਾਂਗ ਖੇਡਣਾ ਚਾਹੁੰਦਾ, ਉਹਨੇ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਤੁਸੀਂ ਵੀ ਕਿਤੇ ਨਾ ਕਿਤੇ ਨਾਮ ਰੋਸ਼ਨ ਕਰੋਗੇ?
ਹਾਂਜੀ, ਪੱਕਾ ਕਰਾਂਗਾ।
ਸੋ ਕਿਹਦੀ ਸਪੋਰਟ ਜ਼ਿਆਦਾ ਖੇਡਣ ਦੇ ਵਿੱਚ?
ਮੇਰੇ ਪਾਪਾ ਦੀ।
ਪਾਪਾ ਕਿਉਂ?
ਪਾਪਾ ਮੈਨੂੰ ਸਵੇਰੇ ਮੈਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਮੈਨੂੰ ਘਰ ਤੋਂ ਮੈਨੂੰ ਜਾ ਕਹਿੰਦੇ ਆ ਘਰ ਤੋਂ ਬਾਹਰ ਜਾਣਾ ਵਾ ਤੇ ਸਵਾ ਪੰਜ, ਪੰਜ ਵਜੇ ਤੱਕ ਅਕੈਡਮੀ ਪਹੁੰਚਣਾ।
ਜੀ।
ਬਾਅਦ ਮੇਰਾ ਸਕੂਲ ਹੁੰਦਾ, ਸਕੂਲ ਬਾਅਦ ਮੈਂ ਸੱਤ ਵਜੇ ਘਰ ਆਉਣ ਤੇ ਸਾਢੇ ਸੱਤ ਮੇਰੀ ਵੈਨ ਹੁੰਦੀ ਸਕੂਲ ਲਈ। ਮੈਂ ਫਿਰ ਸਾਢੇ ਸੱਤ ਤਿਆਰ ਹੋ ਕੇ ਵੈਨ 'ਤੇ ਆਉਂਦਾ ਸਕੂਲ।
ਸੋ ਪਰਿਵਾਰ ਦੇ ਵਿੱਚ ਅੱਗੇ ਵੀ ਕੋਈ ਖੇਡਦਾ ਕ੍ਰਿਕਟ, ਜਾਂ ਪਾਪਾ ਜਾਂ ਦਾਦਾ, ਕੋਈ ਪਰਿਵਾਰਕ ਮੈਂਬਰ ਖੇਡਦਾ ਜਾਂ ਕਿਸੇ ਨੂੰ ਸ਼ੌਂਕ ਹੋਵੇ?
ਮੇਰੇ ਪਾਪਾ ਨੂੰ ਬਾਕਸਿੰਗ ਦਾ ਸ਼ੌਂਕ ਹੈ। ਉਹ ਉਹ ਯੂਨੀਵਰਸਿਟੀ ਲੈਵਲ ਤੱਕ ਰਹੇ ਨੇ, ਪਰ ਉਹਨਾਂ ਨੂੰ ਇੰਨੀ ਸਪੋਰਟ ਨਹੀਂ ਮਿਲੀ ਅੱਗੇ ਜਾਣ ਲਈ, ਤੇ ਹੁਣ ਮੈਂ ਉਹਨਾਂ ਦਾ ਜਿਹੜਾ ਸੁਪਨਾ ਵਾ ਪੂਰਾ ਕਰੂੰਗਾ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਅਰਸ਼ਦੀਪ ਵਾਂਗ ਮੈਂ ਵੀ ਕਿਤੇ ਨਾ ਕਿਤੇ ਆਪਣੇ ਸਕੂਲ ਦਾ ਅਤੇ ਮਾਤਾ ਪਿਤਾ ਦਾ ਤੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਨਾ ਹੈ। ਪਹਿਲਾਂ ਸਕੂਲ ਲੈਵਲ ਖੇਡਿਆ, ਫਿਰ ਡਿਸਟ੍ਰਿਕਟ ਲੈਵਲ ਖੇਡਿਆ ਤੇ ਹੁਣ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਹੈ, ਸਟੇਟ ਲੈਵਲ ਤੇ ਖੇਡਣ ਜਾ ਰਿਹਾ। ਸੋ ਤੁਹਾਡੀਆਂ ਦੁਆਵਾਂ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਬੱਚੇ ਨੂੰ, ਉਹ ਵੀ ਕਿਤੇ ਨਾ ਕਿਤੇ ਅਰਸ਼ਦੀਪ ਵਾਂਗ ਖੇਡ ਕੇ ਤੇ ਆਪਣਾ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ। ਸੋ ਗੱਲਬਾਤ ਕਰਦੇ ਹੋਰ ਵੀ ਬੱਚੇ ਨੇ ਮੌਜੂਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਨੋਬਲਪ੍ਰੀਤ ਸਿੰਘ।
ਸੋ ਤੁਸੀਂ ਵੀ ਫਿਰ ਖੇਡੇ ਹੋ, ਕਿੱਥੇ ਕਿੱਥੇ ਖੇਡੇ ਹੋ ਤੁਸੀਂ?
ਮੈਂ ਪਹਿਲਾਂ ਜ਼ੋਨਲ ਖੇਡਿਆ ਜੀ ਅਤੇ ਫਿਰ ਮੈਂ ਡਿਸਟ੍ਰਿਕਟ ਖੇਡਿਆ।
ਜੀ। ਜੀ।
ਹਾਂਜੀ।
ਫਿਰ ਕੀ ਜਨੂਨ ਅੱਗੇ ਕੀ ਬਣਨਾ ਚਾਹੁੰਦੇ, ਕੀ ਖੇਡਣਾ ਚਾਹੁੰਦੇ?
ਮੈਂ ਅੱਗੇ ਸਟੇਟ ਲੈਵਲ ਲਈ ਸਿਲੈਕਟ ਹੋਣਾ ਚਾਹੁੰਦਾ ਅੱਗੇ ਇੰਟਰਨੈਸ਼ਨਲ ਖੇਡਣਾ ਚਾਹੁੰਦਾ।
ਜੀ। ਜੀ।
ਮੇਰੇ ਪਾਪਾ ਦਾ ਬਹੁਤ ਸ਼ੌਂਕ ਹੈ ਕਿ ਮੈਂ ਇੰਟਰਨੈਸ਼ਨਲ ਖੇਡਾਂ, ਬਹੁਤ ਵਧੀਆ ਖੇਡਾਂ।
ਜੀ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਬੱਚੇ ਨੇ ਮੌਜੂਦ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਸਹਿਜਦੀਪ ਸਿੰਘ।
ਸ਼ਾਇਦ ਜੀ, ਤੁਸੀਂ ਵੀ ਫਿਰ ਕਿੱਥੇ ਕਿੱਥੇ ਖੇਡੇ, ਪਹਿਲਾਂ ਦੱਸੋ।
ਪਹਿਲਾਂ ਤਾਂ ਮੈਂ ਨੋਰਮਲ ਸਕਾਈ ਰਾਈਡਰਸ ਦੇ ਮੈਚਿਸ ਹੀ ਖੇਡਦਾ ਸੀ ਹੈ ਨਾ, ਅਤੇ ਫਿਰ ਜ਼ੋ ਜ਼ੋਨਲ ਦੇ ਸਕੂਲ ਟੂਰਨਾਮੈਂਟ ਆਇਆ ਹੈ ਨਾ, ਉਹਦੇ ਵਿੱਚ ਫਿਰ ਮੈਂ ਜਾ ਕੇ ਮੈਚ ਖੇਡੇ ਅਤੇ ਉੱਥੇ ਬੜਾ ਵਧੀਆ ਪਰਫੋਰਮ ਕੀਤਾ।
ਜੀ।
ਫਿਰ ਉਹ ਤੋਂ ਬਾਅਦ ਡਿਸਟ੍ਰਿਕਟ 'ਚ ਵੀ ਟੀਮ 'ਚ ਟੀਮ 'ਚ ਆਇਆ ਅਤੇ ਉੱਥੇ ਵਧੀਆ ਪਰਫੋਰਮ ਕੀਤਾ ਅਤੇ ਮੇਰਾ ਅੱਗੇ ਏਮ ਹੈ ਕਿ ਮੈਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਬੱਚੇ ਨੇ ਮਿਹਨਤ ਕਰਦੇ ਨੇ, ਸਵੇਰੇ ਟਾਈਮ ਨਾਲ ਉੱਠਦੇ ਨੇ, ਸਕੂਲ ਵੀ ਜਾਂਦੇ ਨੇ, ਟੀਚਰਸ ਵੀ ਜਿਹੜੇ ਨੇ ਉਹਨਾਂ ਦੀ ਸਿਫਤ ਕਰਦੇ ਨੇ। ਸੋ ਗੱਲਬਾਤ ਕਰਦੇ ਆ, ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਪ੍ਰਮਾਤਮਾ ਦੀ ਕਿਤੇ ਕਿਤੇ ਕਿਰਪਾ ਹੁੰਦੀ ਹੈ। ਸੋ ਗੱਲਬਾਤ ਕਰਦੇ ਆ, ਸ਼ੌਂਕ ਸੀ ਕਿ ਬਾਕਸਿੰਗ ਦਾ ਤੇ ਬੱਚੇ ਨੂੰ ਕ੍ਰਿਕਟ ਦਾ ਸ਼ੌਂਕ ਪੈ ਗਿਆ। ਆਪਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਵਰਿੰਦਰਜੀਤ ਸਿੰਘ ਜੀ।
ਵਰਿੰਦਰ ਜੀ, ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ, thank.
ਬੱਚਾ ਤੁਹਾਡਾ ਸਕੂਲ ਲੈਵਲ ਤੇ ਖੇਡ ਕੇ ਤੇ ਹੁਣ ਅੱਗੇ ਉਹ ਡਿਸਟ੍ਰਿਕਟ ਲੈਵਲ ਤੇ ਗਿਆ, ਮੈਡਲ ਜਿੱਤਿਆ ਤੇ ਹੁਣ ਸਟੇਟ ਲੈਵਲ ਤੇ ਖੇਡਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਆਪਣੇ ਬੱਚੇ ਦੇ ਉੱਤੇ ਕਿ ਉਹ ਆਪਣੀ ਗੇਮ ਦੇ ਵਿੱਚ ਅੱਗੇ ਵੱਧਦਾ ਪਿਆ ਵਾ ਤੇ ਪ੍ਰਮਾਤਮਾ ਸਾਡੀ ਸਾਰਿਆਂ ਦੇ ਅਸੀਸਾਂ ਦੇ ਨਾਲ ਜਿਹੜਾ ਵਾ ਕਿ ਉਹ ਆਪਣੀ ਹੋਰ ਤਰੱਕੀਆਂ ਕਰੇ, ਨੈਸ਼ਨਲ ਇੰਟਰਨੈਸ਼ਨਲ ਖੇਡਣ ਜਾਵੇ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੇ।
ਜੀ। ਜੀ। ਜੀ।
ਤੇ ਅਰਸ਼ਦੀਪ ਵੱਲ ਵੇਖ ਕੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਇਹ ਮੋਟੀਵੇਟ ਹੋਇਆ। ਉਹਨਾਂ ਨੂੰ ਜਾ ਕੇ ਘਰ ਵੀ ਨਾ, ਸਾਡੇ ਨਾਲ ਹੀ ਨੇਬਰ ਨੇ, ਮੇਰੇ ਦੋਸਤ ਵੀ ਨੇ, ਉਹਨਾਂ ਦੇ ਮਾਮਾ ਜੀ ਲਵ, ਤੇ ਉਹਨਾਂ ਦੇ ਪਿੱਛੇ ਜਦੋਂ ਇੱਥੇ ਪਿੱਛੇ ਆਇਆ ਤੇ ਉਹਨਾਂ ਨੂੰ ਮਿਲ ਕੇ ਆਇਆ, ਤੇ ਜਦੋਂ ਉਹਨਾਂ ਨੂੰ ਮਿਲ ਕੇ ਆਇਆ ਉਸ ਤੋਂ ਬਾਅਦ ਜਿਹੜਾ ਵਾ ਫਿਰ ਬਹੁਤ ਜ਼ਿਆਦਾ ਜਨੂੰਨ ਜਿਸ ਤਰ੍ਹਾਂ ਬੱਚੇ ਦੇ ਪੈਦਾ ਹੋ ਗਿਆ ਨਾ, ਉਸ ਤੋਂ ਬਾਅਦ ਫਿਰ ਉਹ ਚੀਜ਼ ਹੋ ਗਈ ਇਹਦੇ 'ਚ।
ਜੀ। ਜੀ। ਜੀ।
ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਇਹਨਾਂ ਦਾ ਇੱਕ ਟੀਮ ਵਰਕ ਬਣ ਗਿਆ। ਸਹਿਜ ਦਾ, ਨੋਬਲ, ਅਹ ਕੌਸ਼ਲ, ਪਰਮ, ਮਤਲਬ ਕਿ ਸਾਰਿਆਂ ਦੇ ਬੱਚਿਆਂ ਦਾ ਟੀਮ ਵਰਕ ਬਣ ਗਿਆ ਕਿ ਆਪਾਂ ਸਵੇਰੇ ਉੱਠ ਕੇ ਮਾਰਨਿੰਗ 'ਚ ਹੀ ਸਾਰਿਆਂ ਨੇ ਚੱਲ ਜਾਣਾ ਵਾ ਟ੍ਰੇਨਿੰਗ ਕਰਨੀ ਜਾ ਕੇ, ਤੇ ਆਪਣੇ ਕੋਚ ਸਾਹਿਬ ਦੇ ਨਾਲ ਜਿਹੜਾ ਵਾ ਜਾ ਕੇ ਟ੍ਰੇਨਿੰਗ ਤੇ ਲੱਗ ਜਾਣਾ। ਇਹਨਾਂ ਨੇ ਵੀ ਮਤਲਬ ਕਿ ਛੇ ਸੱਤ ਮਹੀਨੇ ਹੋ ਗਏ ਹਾਲੇ ਸਟਾਰਟ ਕੀਤਾ ਇੱਥੇ। ਪਹਿਲਾਂ ਗੁਰੂ ਨਾਨਕ ਕਾਲਜ ਜਾਂਦੇ ਹੁੰਦੇ ਸੀ ਖੇਡਣ, ਤੇ ਫਿਰ ਇੱਥੇ ਇਹਨਾਂ ਨੇ ਆਪਣਾ ਸਟਾਰਟ ਕਰ ਲਿਆ, ਤੇ ਚਲੋ ਘਰ ਦੇ ਬਹੁਤ ਨੇੜੇ ਪੈਂਦਾ ਵਾ, ਤੇ ਉੱਥੇ ਆਣ ਕੇ ਬਹੁਤ ਸਾਰਾ ਦਿਨ ਪ੍ਰੈਕਟਿਸ, ਟੀਵੀ ਵੱਲ ਵੀ ਕੋਈ ਜ਼ਿਆਦਾ ਇੰਟਰਸਟ ਨਹੀਂ, ਟਿਊਸ਼ਨ ਤੇ ਜਾਣਾ, ਟਿਊਸ਼ਨ ਤੋਂ ਬਾਅਦ ਗੇਮ 'ਚ ਆ ਜਾਣਾ, ਸਕੂਲ ਤੋਂ ਬਾਅਦ ਇਹੀ ਆ ਇਹਨਾਂ ਦਾ ਜ਼ਿਆਦਾ।
ਜੀ। ਸੋ ਅਰਸ਼ਦੀਪ ਨੇ ਵੀ ਬੜੀਆਂ ਮੱਲਾਂ ਮਾਰੀਆਂ ਨੇ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ।
ਹਾਂਜੀ
ਉਹ ਵੀ ਸਾਡੇ ਇੱਥੇ ਜ਼ਿਲ੍ਹਾ ਗੁਰਦਾਸਪੁਰ ਦਾ ਵੀਰ ਹੈ, ਸਿੰਘ is king ਕਿਹਾ ਜਾਂਦਾ ਉਹਨੂੰ ਟੀਮ ਦੇ ਵਿੱਚ, ਤੇ ਦੂਜਾ ਵੀ ਉਹਦਾ ਛੋਟਾ ਵੀਰ ਫਿਰ ਤਿਆਰ ਹੋ ਗਿਆ ਸਿੰਘ is king ਕਹਿ ਲਾਉਣ ਵਾਸਤੇ।
ਹਾਂਜੀ। ਚਲੋ ਪ੍ਰਮਾਤਮਾ ਕਿਰਪਾ ਕਰੇ ਤੇ ਜ਼ਰੂਰ ਸਿੰਘ is king ਬਣੇ।
ਜੀ ਜੀ।
ਸਾਡਾ ਅਰਸ਼ਦੀਪ ਤੇ ਸਿੰਘ is king ਕਰਤਾ ਉਹਨੇ, ਸਾਰੇ ਵਰਲਡ ਦੇ ਵਿੱਚ ਦੱਸਤਾ ਕਿ ਸਿੰਘ is king ਹੈ।
ਜੀ।
ਜਦੋਂ ਉਹ ਪਾਕਿਸਤਾਨ ਦਾ ਮੈਚ ਸੀ ਤਾਂ ਥੋੜਾ ਜਿਹਾ ਹੋਇਆ ਸੀ ਉਦੋਂ ਤੇ ਪਰ ਉਹਨੇ ਫਿਰ ਵੀ ਸਾਬਤ ਕਰਤਾ ਕਿ ਸਿੰਘ is king always.
ਜੀ। ਜੀ। ਸੋ ਫਿਰ ਸ਼ੌਂਕ ਤੁਹਾਨੂੰ ਹੀ ਸੀਗਾ ਕਿ ਇਹਨੂੰ ਵੀ ਕ੍ਰਿਕਟਰ ਦਾ ਚੰਗਾ ਖਿਡਾਰੀ ਬਣਾਉਣਾ, ਕਿੱਦਾਂ ਇਹ ਅ, ਉਹਨਾਂ ਦੇ ਮਾਤਾ ਜੀ ਨੂੰ?
ਨਹੀਂ, ਮੈਨੂੰ ਤੇ ਐਕਚੁਅਲੀ ਬਾਕਸਿੰਗ ਦਾ ਪਲੇਅਰ ਬਣਾਉਣ ਦਾ ਸੀ, ਬਟ ਉਹਦਾ ਇੰਟਰਸਟ ਖੁਦ ਜਿਹੜਾ ਕ੍ਰਿਕਟ ਵਾਲੇ ਪਾਸੇ ਪੈ ਗਿਆ।
ਜੀ। ਜੀ।
ਮੇਰਾ ਖੁਦ ਦਾ ਇੰਟਰਸਟ ਬਾਕਸਿੰਗ ਦੇ ਵਿੱਚ ਸੀ।
ਤੋ ਫਿਰ ਹੁਣ ਸੈਟੀਸਫਾਈਡ ਹੋ ਗਏ ਹੋ ਕਿ ਤੁਸੀਂ ਅਰਸ਼ਦੀਪ ਵੱਲ ਵੇਖ ਕੇ ਪਤਾ ਲੱਗ ਗਿਆ ਕਿ ਇਹ ਵੀ ਕਿਤੇ ਨਾ ਕਿਤੇ ਕਦੇ ਅੱਗੇ ਵਧਣਾ ਚਾਹੁੰਦਾ, ਕਿਉਂਕਿ ਸਟੇਟ ਲੈਵਲ ਤੇ ਜਿਹੜਾ ਸਿਲੈਕਟ ਹੋ ਗਿਆ?
ਦੇਖੋ ਜੀ, ਇੱਕ ਤੇ ਜਿਹੜਾ ਸਾਡੇ ਇਲਾਕੇ ਦੇ ਵਿੱਚੋਂ ਸੀ, ਅਰਸ਼ਦੀਪ ਬਟਾਲੇ ਤੋਂ ਬਿਲੋਂਗ ਕਰਦਾ ਸੀ, ਤੇ ਉਹਦੇ ਵੱਲ ਵੇਖ ਕੇ ਆਇਆ ਕਿ ਯਾਰ ਮੈਂ ਵੀ ਮਿਹਨਤ ਕਰਾਂ ਤੇ ਇਸ ਮੁਕਾਮ ਤੇ ਪਹੁੰਚ ਸਕਦਾ।
ਜੀ। ਜੀ।
ਬਾਕੀ ਜਦੋਂ ਅਰਸ਼ਦੀਪ ਨੂੰ ਮਿਲੇ ਤੇ ਉਹਨਾਂ ਨੇ ਵੀ ਬੜਾ ਇਹਨਾਂ ਨੂੰ ਮੋਟੀਵੇਟ ਕੀਤਾ ਤੇ ਮਿਹਨਤ ਦੇ ਨਾਲ ਸਭ ਕੁਝ ਹਾਸਲ ਹੋ ਜਾਂਦਾ, ਮਿਹਨਤ ਆਪਣੀ ਜਾਰੀ ਰੱਖੋ।
ਜੀ। ਜੀ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਮੈਨੂੰ ਬਾਕਸਿੰਗ ਦਾ ਸ਼ੌਂਕ ਸੀ, ਪਰ ਇਹਦਾ ਰੁਝਾਨ ਜਿਹੜਾ ਹੈ ਕ੍ਰਿਕਟ ਵੱਲ ਪੈ ਗਿਆ, ਪਰ ਅਰਸ਼ਦੀਪ ਵੱਲ ਵੇਖ ਕੇ ਮੈਂ ਵੀ ਕਿਹਾ ਕਿ ਨਹੀਂ, ਜੇ ਉਹ ਕਿਤੇ ਨਾ ਕਿਤੇ ਪਹੁੰਚ ਸਕਦਾ ਹੈ ਤੇ ਇਹਨੂੰ ਵੀ ਆਪਾਂ ਅੱਗੇ ਪਹੁੰਚਾਉਣਾ ਹੈ। ਆਪਾਂ ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਰੁਪਿੰਦਰਜੀਤ।
ਰੁਪਿੰਦਰ ਜੀ ਜੀ ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਕਿ ਬੱਚਾ ਤੁਹਾਡਾ ਸਟੇਟ ਲੈਵਲ ਤੇ ਖੇਡਣ ਜਾ ਰਿਹਾ। ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਮੈਂ ਇਸ ਹੱਕ 'ਚ ਨਹੀਂ ਹੈਗੀ ਸੀ ਕਿ ਇਹ ਸਪੋਰਟਸ ਵੱਲ ਜਾਏ, ਲੇਕਿਨ ਇਹਦੇ ਪਾਪਾ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਕਿ ਜਿਹੜੇ ਸ਼ੌਂਕ ਮੇਰੇ ਨਹੀਂ ਪੂਰੇ ਹੋ ਸਕੇ, ਮੈਂ ਆਪਣੇ ਬੇਟੇ ਦੇ ਜ਼ਰੂਰ ਕਰਵਾਉਣੇ ਆ।
ਜੀ। ਜੀ। ਜੀ।
ਅਤੇ ਉਹਦਾ ਇੰਟਰਸਟ ਜ਼ਿਆਦਾ ਕ੍ਰਿਕਟ ਵਿੱਚ ਸੀ। ਪਹਿਲਾਂ ਇਹ ਰਾਤ ਨੂੰ ਖੁਦ ਤਿੰਨ ਚਾਰ ਘੰਟੇ ਪਿਓ ਪੁੱਤ ਆਪਣੇ ਕ੍ਰਿਕਟ 'ਚ ਲਗਾਉਂਦੇ ਸੀ।
ਜੀ।
ਫਿਰ ਮੋਰਨਿੰਗ ਜਦੋਂ ਫਿਰ ਸਰ ਦੀ ਅਕੈਡਮੀ ਜਾਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਫਿਰ ਸਾਢੇ ਚਾਰ ਵਜੇ ਉੱਠ ਜਾਂਦਾ ਸੀ, ਪੰਜ ਵਜੇ ਤੱਕ ਅਕੈਡਮੀ 'ਚ ਪਹੁੰਚ ਜਾਂਦਾ ਸੀ। ਫਿਰ ਇਹਨੇ ਸਕੂਲ ਚਲੇ ਜਾਣਾ, ਉਸ ਤੋਂ ਬਾਅਦ ਸਕੂਲ ਤੋਂ ਆ ਕੇ ਟਿਊਸ਼ਨ, ਟਿਊਸ਼ਨ ਤੋਂ ਆ ਕੇ ਫਿਰ ਚਾਰ ਘੰਟੇ ਅਕੈਡਮੀ ਜਾਂਦਾ ਸੀ। ਇਹਦੀ ਆਪਣੀ ਮਿਹਨਤ ਜਿਹੜੀ ਰੰਗ ਲੈ ਕੇ ਆਈ ਹੈ। ਇੱਕ ਇਹਦੇ ਫਾਦਰ ਸਾਹਿਬ ਦੀ ਮਿਹਨਤ, ਇੱਕ ਤੇ ਆਪਣੀ ਮਿਹਨਤ ਅਤੇ ਬਾਅਦ 'ਚ ਕੋਚ ਸਾਹਿਬ ਦਾ ਸਾਥ, ਇਸ ਮੁਕਾਮ ਤੱਕ ਪਹੁੰਚਣ ਸਕਿਆ।
ਸੋ ਕਿੰਨੀਆਂ ਕੁ ਵਧਾਈਆਂ ਫਿਰ ਮਿਲਦੀਆਂ ਪਈਆਂ ਸਾਰੇ ਪਰਿਵਾਰ ਨੂੰ ਫੋਨ ਦੇ ਉੱਤੇ ਤੇ ਘਰ ਵੀ ਲੋਕੀ ਆਉਂਦੇ ਪਏ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਸਾਰੇ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਥੱਕ ਹਾਰ ਕੇ ਬਹਿ ਜਾਂਦੇ ਨੇ ਕਿ ਪਤਾ ਨਹੀਂ ਕੁਝ ਹੋਣਾ ਕਿ ਨਹੀਂ ਹੋਣਾ, ਕਿਉਂਕਿ ਤੁਹਾਡੀ ਸਪੋਰਟ ਆ ਤੇ ਬੱਚਾ ਅੱਗੇ ਕਿਤੇ ਨਾ ਕਿਤੇ ਵਾ- ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਹਿੰਦੇ ਕਿ ਆਪਾਂ ਨਹੀਂ
ਹਾਂਜੀ, ਇਹ ਨਾ ਹੁਣ ਟੀ ਵੀ ਵੀ ਨਹੀਂ ਦੇਖ ਰਹੇ ਕਿਉਂਕਿ ਟਾਈਮ ਹੀ ਨਹੀਂ ਹੈਗਾ ਟੀ ਵੀ ਦੇਖਣ ਦਾ, ਫੋਨ ਵੀ ਨਹੀਂ ਯੂਜ਼ ਕਰ ਰਹੇ।
ਜੀ।
ਫੋਨ ਹਾਂਜੀ ਥੋੜ੍ਹਾ ਰੈਸਟ ਵਾਸਤੇ ਫਿਫਟੀਨ ਮਿੰਟ ਲੈ ਲੈਂਦੇ ਨੇ, ਇਹ ਕਿ ਨਹੀਂ ਦੇਖਦੇ, ਲੇਕਿਨ ਕਦੀ ਮੈਚ ਸਟਾਰਟ ਹੋ ਜਾਂਦੇ ਆ, ਕਦੀ ਸਕੂਲ ਆਉਣਾ ਹੁੰਦਾ। ਅਤੇ ਬੱਚਿਆਂ ਨੂੰ ਜ਼ਰੂਰ ਗੇਮਸ ਵਿੱਚ ਆਉਣਾ ਚਾਹੀਦਾ ਅਤੇ ਆਪਣੀ ਫਿਟਨੈਸ ਵਾਸਤੇ ਵੀ। ਅਗਰ ਨਹੀਂ ਗੇਮਸ ਜਾ ਸਕਦੇ, ਪਰ ਫਿਟਨੈਸ ਵਾਸਤੇ ਤਾਂ ਚਾਹੀਦੀ ਆ ਨਾ ਕਿ ਗੇਮ ਹੋ ਜਾਣੀ ਚਾਹੀਦੀ ਆ ਮੋਬਾਈਲ ਦਾ ਅਤੇ ਟੀ ਵੀ ਤੋਂ ਬੰਦਾ ਚਲੋ ਹੁੰਦਾ ਕਿ ਬੱਚੇ ਦਾ ਖਹਿੜਾ ਛੁੱਟ ਜਾਂਦਾ।
ਜੀ।
ਸੋ ਗੱਲਬਾਤ ਕੀਤੀ ਜੀ, ਆਪਾਂ ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹਦਾ ਸਭ ਤੋਂ ਜ਼ਿਆਦਾ ਯੋਗਦਾਨ ਆ ਪਰਮਪਾਲ ਨੂੰ ਉਠਾਉਣ ਦੇ ਵਿੱਚ। ਸਵੇਰੇ ਮਾਰਨਿੰਗ ਟਾਈਮ ਉਹਦਾ ਵੀਰ ਆ ਛੋਟਾ, ਉਹ ਸਵੇਰੇ ਸਵੇਰੇ ਉਹਨੂੰ ਉਠਾ ਦਿੰਦਾ। ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ। ਇਧਰ ਆ ਬੱਚੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਵਨੀਤਪਾਲ ਨਾਮ ਜੀ।
ਪ੍ਰੀਤਪਾਲ ਜੀ, ਫਿਰ ਪਤਾ ਲੱਗਿਆ ਕਿ ਪਰਮਪਾਲ ਨੂੰ ਤੁਸੀਂ ਬੜਾ ਉਠਾਉਂਦੇ ਹੋ ਟਾਈਮ ਨਾਲ, ਤੁਸੀਂ ਆਪੇ ਵੀ ਉੱਠਦੇ ਹੋ ਤੇ ਉਹਨਾਂ ਨੂੰ ਨਾਲ ਉਠਾ ਦਿੰਦੇ ਹੋ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਨੂੰ ਬੜੀ ਖੁਸ਼ੀ ਤੇ ਮੇਰਾ ਭਰਾ ਉੱਤੇ ਗਿਆ ਵਾ ਸਟੇਟ ਲੈਵਲ ਵਿੱਚ। ਮੈਨੂੰ ਹੋਰ ਖੁਸ਼ੀ ਹੋਈ ਜਦੋਂ ਇੰਟਰਨੈਸ਼ਨਲ ਜਾਊਗਾ ਅਤੇ ਮੈਨੂੰ ਵਧੀਆ ਵਿੱਚ ਫਿਰ ਮੈਂ ਵੀ ਜਾਊਂਗਾ ਸਟੇਟ ਵਿੱਚ, ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਵਿੱਚ ਜਾਊਂਗਾ।
ਜੀ। ਸੋ ਫਿਰ ਜਦੋਂ ਜਿੱਤ ਕੇ ਆਏਗਾ ਇੰਟਰਨੈਸ਼ਨਲ ਤੋਂ ਜਾਂ ਸਟੇਟ ਲੈਵਲ ਤੋਂ ਜਿੱਤ ਕੇ ਆਏਗਾ, ਫਿਰ ਟਰੋਫੀ ਦਾ ਜਿਹੜਾ ਹੱਕਦਾਰ ਤੁਸੀਂ ਹੋਣਾ,
ਹਾਂ।
ਕਿਉਂਕਿ ਤੁਸੀਂ ਠਵਾਲਦੇ ਹੋ ਸਵੇਰੇ ਟਾਈਮ ਨਾਲ।
ਹਾਂ, ਨਹੀਂ, ਬਾਅਦ ਜਦੋਂ ਉਹਨੇ ਜਾਣਾ ਮੋਹਾਲੀ, ਮੋਹਾ ਚੰਡੀਗੜ੍ਹ, ਉਹਦੇ ਆਪੇ ਉੱਠਣਾ ਪੈਣਾ। ਮੈਂ ਹਰ ਵੇਲੇ ਉਹਦੇ ਮੈਥ ਵਿੱਚ ਸਾਥ ਹੋਣਾ।
ਤੇ ਜੇ ਉਹਨੇ ਕਿਹਾ ਮੈਂ ਨਾਲ ਹੀ ਜਾਣਾ ਫਿਰ? ਜੇ ਉਹਨੇ ਕਿਹਾ ਮੈਂ ਨਾਲ ਹੀ ਖੜਨਾ ਵੀਰ ਨੂੰ ਫਿਰ?
ਫਿਰ ਮੈਂ ਜੈ ਚੱਲ ਜੂਗਾ।
ਗੁਰੂ ਸਹੀ ਹੋਵੇ ਤੇ ਚੇਲਾ ਵੀ ਜਰਾ ਤਰੱਕੀਆਂ ਕਰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੋਚ ਦਾ ਵੀ ਬੜਾ ਯੋਗਦਾਨ ਹੈ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਹੈ?
ਕੀ ਨਾਮ ਜੀ?
ਮੇਰਾ ਸਤਵੰਤ ਸਿੰਘ ਭਾਜੀ।
ਸਤਵੰਤ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਵੀ ਬੱਚੇ ਜਿਹੜੇ ਨੇ ਸਟੇਟ ਲੈਵਲ ਤੇ ਖੇਡਣ ਜਾ ਰਹੇ ਆ, ਕਿਤੇ ਨਾ ਕਿਤੇ ਤੁਹਾਡਾ ਆਸ਼ੀਰਵਾਦ ਹੈ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਾਜੀ, ਬੱਚ- ਬੱਚਿਆਂ ਦੀ ਆਪਣੀ ਮਿਹਨਤ ਹੈ ਜੀ। ਬੱਚੇ ਪਹਿਲਾਂ ਜ਼ੋਨ ਜ਼ੋਨ ਦੇ ਜਿਹੜੇ ਮੈਚਿਸ ਹੋਏ ਸੀ ਪਹਿਲਾਂ, ਉਹਦੇ 'ਚ ਪਾਰਟਿਸਪੇਟ ਕੀਤਾ, ਉਹ 'ਚ ਵਧੀਆ ਪਰ ਪ੍ਰਦਰਸ਼ਨ ਕੀਤਾ ਬੱਚਿਆਂ ਨੇ।
ਜੀ।
ਫਿਰ ਅਗਾਂਹ ਡਿਸਟ੍ਰਿਕਟ ਵਾਸਤੇ ਮਤਲਬ ਜਿਹੜੀਆਂ ਹੋਈਆਂ ਗੇਮਸ, ਉਹਦੇ 'ਚ ਪਾਰਟਿਸਪੇਟ ਕੀਤਾ, ਉਹ 'ਚੋਂ ਸਿਲਵਰ ਮੈਡਲ ਲੈ ਕੇ ਆਏ, ਸੈਕਿੰਡ ਪੋਜੀਸ਼ਨ ਲੈ ਕੇ ਆਏ ਬੱਚੇ।
ਜੀ। ਜੀ।
ਹਾਂਜੀ, ਉਹਨਾਂ ਵਿੱਚੋਂ ਸਾਡਾ ਇੱਕ ਬੱਚਾ ਪਰਮਪਾਲ ਹੈ, ਜਿਹਨੇ ਥੋੜ੍ਹਾ ਵਧੀਆ ਖੇਲਿਆ। ਉਹ ਹੁਣ ਜਿਹੜੀ ਸਟੇਟ ਲੈਵਲ ਦੀਆਂ ਗੇਮਸ ਹੋ ਰਹੀਆਂ ਨੇ, ਉਹਦੇ ਵਾਸਤੇ ਆਪਣੀ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ।
ਜੀ। ਸੋ ਕਹਿੰਦੇ ਅਰਸ਼ਦੀਪ ਵੱਲ ਵੇਖ ਕੇ ਮੇਰਾ ਵੀ ਜਨੂੰਨ ਜਾਗ ਪਿਆ ਤੇ ਮੈਂ ਉਹਨਾਂ ਵੱਲ ਵੇਖ ਕੇ ਕਿ ਮਾਝੇ ਦਾ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ। ਅੱਜ ਫਿਰ ਇੱਕ ਅਰਸ਼ਦੀਪ ਤਿਆਰ ਕਰ ਦਿੱਤਾ ਤੁਸੀਂ।
ਹਾਂਜੀ ਭਾਈ, ਮਿਹਨਤ ਬੱਚੇ ਦੀ ਆਪਣੀ ਮਿਹਨਤ ਹੈ ਜੀ। ਵੇਖੋ, ਸਵੇਰੇ ਵੀ ਅਰਲੀ ਮਾਰਨਿੰਗ ਮੇਰੇ ਕੋਲ ਆ ਰਿਹਾ, ਅਰਲੀ ਮਾਰਨਿੰਗ ਪੰਜ ਵਜੇ ਉੱਠ ਕੇ ਜਿਹੜਾ ਫਿਟਨੈਸ ਸੈਸ਼ਨ ਇਹਨਾਂ ਦਾ ਅਰਲੀ ਮਾਰਨਿੰਗ ਹੁੰਦਾ, ਉਸ ਤੋਂ ਬਾਅਦ ਫਿਰ ਸ਼ਾਮ ਦਾ ਸੈਸ਼ਨ ਲੱਗਦਾ। ਦੋਨੋਂ ਸੈਸ਼ਨ ਬੜੇ ਮਤਲਬ ਤਿੰਨੇ ਬੱਚੇ ਬੜੀ ਲਗਨ ਦੇ ਨਾਲ ਅਟੈਂਡ ਕਰਦੇ ਆ। ਤੇ ਵੇਖੋ, ਮਿਹਨਤ ਬੱਚੇ ਦੀ ਹੈ, ਆਪਾਂ ਸਿਰਫ ਬੱਚੇ ਨੂੰ ਇੱਕ ਰਾਹ ਦੱਸ ਸਕਦੇ ਹਾਂ, ਗਾਈਡ ਕਰ ਸਕਦੇ ਹਾਂ ਜਿਹੜਾ ਕੋਈ ਦਾ ਮੁੱਖ ਕਰਨਾ, ਬਾਕੀ ਜ਼ਿਆਦਾ ਮਿਹਨਤ ਬੱਚੇ ਦੀ ਖੁਦ ਹੁੰਦੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਮੈਸੇਜ ਬੱਚੇ ਨੂੰ ਇਹੋ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਗੇਮ 'ਚ ਪਾਰਟਿਸਪੇਟ ਕਰੋ, ਆਪਣਾ ਤੇ ਆਪਣੇ ਸਕੂਲ ਦਾ ਤੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੀ ਜਿਹੜੀ ਮੁੱਖ ਲੋੜ ਹੈ ਉਹ ਇੱਕ ਹੈਲਥ ਐਂਡ ਵੈਲਥ ਹੈ। ਜੇ ਮੰਨ ਲਓ ਪੈਸੇ ਦੀ ਦੌੜ ਦੇ ਵਿੱਚ ਆਣ ਕੇ ਆਪਾਂ ਜਿਹੜੀ ਆਪਣੀ ਸਿਹਤ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਹਾਂ, ਤੇ ਜ਼ਿਆਦਾਤਰ ਹੁਣ ਤੇ ਫੋਨ ਨੇ ਤੇ ਹੋਰ ਜ਼ਿਆਦਾ ਔਖਾ ਕਰਤਾ।
ਜੀ। ਜੀ। ਜੀ।
ਇੱਕ ਜਿਹੜਾ ਹੁਣ ਸਭ ਤੋਂ ਵੱਧ ਦਿੱਕਤ ਆ ਰਹੀ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਛੇਵੇਂ ਦਰਿਆ ਦੀ, ਉਹਨੂੰ ਦੂਰ ਕਰਨ ਵਾਸਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ।
ਜੀ।